ਸਾਡੀ ਜ਼ਮੀਨ ਬਹੁਤ ਦੂਰ ਹੈ।
ਅੱਛਾ।
ਹਾਂ, ਇਹ ਦੋ ਪਿੰਡ ਛੱਡ ਕੇ, ਮਣਕ ਮਾਜਰਾ, ਠਾਉਣਾ, ਪੜੀ, ਤਿੰਨ ਗਰੋਂ ਛੱਡ ਕੇ ਨਦੀ ਦੇ ਲਾਗ ਹੈ, ਜਿਹੜੀ ਨਦੀ ਹੈ ਉੱਧਰ।
ਅੱਛਾ। ਅੱਛਾ ਅੱਛਾ।
ਉੱਥੇ ਨੂੰ ਬਹੁਤ ਰੋਟੀਆਂ ਢੋਈਆਂ।
ਅੱਛਾ।
ਹਾਂਜੀ, ਇਹ ਕਣਕ ਵੱਢੇ ਕਰਦੇ ਤੇ ਆਪੇ ਆਪ।
ਆਪੇ ਹੀ।
ਆਪੇ ਜਾਨੀ ਤੇ ਭਈਏ ਭੂਈਏ ਨਾ ਇੱਧਰ ਕੋਈ ਆਉਂਦਾ ਤਾਂ।
ਅੱਛਾ।
ਆਪੇ ਬਲਦਾਂ ਕੇ ਲਗਾਹੇ ਕਰਦੇ ਤੇ ਖਲਵਾੜਿਆਂ ਮਾ।
ਕਮਾਲ ਹੈ।
ਹਾਂ, ਫਲੇ ਜੇ ਬੰਨ ਲੈਣੇ, ਬਲਦਾਂ ਗੱਲ ਇਕੱਠੀਆਂ ਕਰ ਲੈਣੀਆਂ, ਭਰੀਆਂ ਬੰਨ ਲੈਣੀਆਂ, ਫਿਰ ਬਲਦਾਂ ਗੱਲ ਗਾਹੀ ਜਾਣੀ।
ਹਾਂ। ਹਾਂ। ਵਾਹ।
ਹਾਂ, ਮੈਂ ਉੱਥੇ ਰੋਟੀ ਲੈ ਕੇ ਜਾਣੀ ਦੁਪਹਿਰੇ ਦੀ।
ਹਾਂ।
ਮੈਨੂੰ ਕਹਿਣਾ ਐਂ ਕਰ, ਰੋਟੀ ਤਾਂ ਇੱਥੇ ਰੱਖ ਦੇ ਅੰਦਰ, ਉੱਥੇ ਛੱਤੇ ਵਾ ਸਾਡਾ ਥੋੜ੍ਹਾ ਜਿਹਾ ਮਕਾਨ ਆ।
ਅੱਛਾ। ਅੱਛਾ।
ਉਹ ਖੂਹ ਆ, ਹੋ ਹੋ ਉਹ ਖੂਹ, ਉਹ ਪਾਣੀ ਨਹੀਂ ਵਿਗਾੜ ਕਰਦਾ ਸਾਨੂੰ, ਉੱਥੇ ਤੇ ਪਾਣੀ ਲਿਆ ਕੇ ਦੇ ਘੜਾ ਇੱਕ।
ਅੱਛਾ। ਅੱਛਾ।
ਮੈਂ ਕਿਹਾ ਅੱਛਾ, ਚੱਲ ਜੀ। ਉੱਥੇ ਤੇ ਮੈਂ ਪਾਣੀ ਦਾ ਘੜਾ ਲਿਆਉਣਾ, ਫਿਰ ਆ ਕੇ ਡੰਗਰ ਰੱਖੇ ਵੇ ਤੇ ਉਹਨਾਂ ਨੂੰ ਕੱਖ ਪਾਉਣੇ, ਆਪਣੀ ਰੋਟੀ ਰੂਟੀ ਖਾਣੀ।
ਅੱਛਾ।
ਹਾਂਜੀ, ਬਾਈਕ ਬਾਈਕਣ ਦੇ ਟਾਈਮ ਕੱਟੇ ਤੇ ਬਹੁਤ।
ਜਦ ਭਈਏ ਨਹੀਂ ਹੁੰਦੇ ਤੇ Punjab 'ਚ।
ਨਾ ਭਈ ਕੋਈ ਨਹੀਂ ਤਾਂ ਹੁੰਦਾ, ਜਮਾ ਹੀ ਨਹੀਂ।
ਕੰਮ ਸਾਰੇ Punjabi ਖੁਦ ਕਰਦੇ ਸੀ ਆਪ।
ਹਾਂ, ਆਪੇ ਕਰਦੇ ਤੇ ਸਭ ਕੰਮ।
ਅੱਛਾ ਅੱਛਾ। ਅੱਛਾ।
ਹਾਂਜੀ, ਕੋਈ ਨਹੀਂ ਤਾਂ ਇੱਕ ਇੱਕ ਬਹੁਤ ਬੀਜਦੇ ਤੇ ਘਲਾੜੀਆਂ ਚੱਲਦੀਆਂ ਤੇ ਸਾਡਾ ਹੁਣ ਵੀ ਪਈ ਆ ਉਹ ਘਲਾੜੀ ਰੱਖੀ ਵੀ, ਵੇਚੀ ਨਹੀਂ ਨਾ ਨਾ ਇੱਥੇ ਚੱਲੇ ਕਰਦੀ ਤੀ।
ਅੱਛਾ।
ਹਾਂ, ਗੁੜ ਖਾਣਾ ਸਭ ਨੇ, ਜਾਂਦੇ ਜਾਂਦੇ ਨਾ ਰਸ ਲੈ ਜਾਣਾ ਜਿਹਨੇ ਪੀਣਾ ਹੈ।
ਹਾਂ।
ਹਾਂ, ਇੱਥੇ ਚੱਲੇ ਕਰਦੀ ਤੀ। ਔਰ ਗੁੜ ਗਾੜ ਰੱਖਣਾ ਇੱਥੇ ਅੰਦਰ ਪਿੱਛੇ ਬਣਾਇਆ ਹੋਇਆ ਤਾਂ ਗੁੜ ਰੱਖਣੇ ਨੂੰ ਚੰਨ ਜੀ ਬਣਾ ਲੈਂਦੇ ਤੇ ਅੱਗੇ।
ਵਾਹ ਜੀ ਵਾਹ। ਹਾਂ।
ਹਾਂਜੀ, ਪੁਰਾਣੇ ਕੰਮ ਤੇ ਖੇਤਾਂ ਵਿੱਚ ਪਾ- ਜਾਂ ਕੰਮ ਕਰਨਾ, ਪਾਣੀ ਵੀ ਲੈ ਜਾਣਾ ਹੈ।
ਹਾਂ।
ਹੁਣ ਕਿੱਥੇ ਤਾਂ ਇੱਕ ਮਿੰਟ ਕਿੱਲਾ ਕਿੱਲੇ ਪਰ ਤਾਂ ਮੋਟਰ ਹੈ। ਹੁਣ ਹੁਣ ਕਿੱਥੇ ਤੇ ਲੈ ਜਾਣਾ ਹੈ?
ਹਾਂ।
ਹੁਣ ਤਾਂ ਰੋਟੀਆਂ ਹੀ ਜਾਂ ਤਾਂ ਮਸ਼ੀਨਰੀ ਵੀ ਨਹੀਂ, ਸਾਈਕਲ ਵੀ ਨਹੀਂ ਤੇ।
ਹਾਂ।
ਨਾ ਜਾਣਾ ਕਾਹਦੇ ਪਰ ਤੁਰ ਕੇ, ਕਿੱਥੇ ਸਾਡੀ ਜ਼ਮੀਨ, ਕਿੰਨੇ ਪਿੰਡ ਟੱਪ ਕੇ ਐਡੀ ਦੂਰ।
ਹਾਂ।
ਗੰਨੇ ਘੜਦੇ ਆ ਤਾਂ ਰੋਟੀ ਲੈ ਕੇ ਜਾਣੀ ਆਪੇ।
ਹਾਂ।
ਇੰਨੇ ਕੰਮ, ਇੰਨਾ ਘਰਾਂ ਵੀ ਕਰਨਾ।
ਵਾਹ।
ਹਾਂ, ਡੰਗਰ ਵੀ ਸੋਹਣੇ ਰੱਖਣੇ। ਅੱਠ ਆਨੇ ਅੱਠ ਆਨੇ ਕਿੱਲੋ ਨੂੰ ਦੁੱਧ ਵਿਕਦਾ ਤਾ ਜਦ ਅੱਠ ਆਨੇ ਕਿੱਲੋ ਨੂੰ ਮੈਂ ਆਪ ਪਾਇਆ ਬਾਅਦ।
ਅੱਠ ਆਨੇ ਕਿੱਲੋ ਨੂੰ।
ਹਾਂ, ਅੱਠ ਆਨੇ ਕਿੱਲੋ ਨੂੰ ਰੋਪੜ ਦਾ ਪਾਪਾ ਜਾਏ ਕਰਦਾ ਤਾ ਇੱਕ, ਉਹਨੂੰ ਅੱਠ ਆਨੇ ਕਿੱਲੋ ਨੂੰ ਦੇਖ ਲਓ ਨਾਲੇ।
ਅੱਛਾ ਅੱਛਾ। ਹਾਂ।
ਹਾਂ, ਘਰਾਂ ਵੀ ਇੱਕ ਪੀਪਾ ਜੋੜ ਲਿਆ ਕੀ ਦਾ ਬੜਾ ਇੱਥੇ, ਨਾਲੇ ਇੰਨਾ ਦੁੱਧ ਵੀ ਪਾਉਣਾ।
ਕਮਾਲ ਹੈ। ਹਾਂ।
ਮੈਂ ਸਾਨੂੰ ਬਹੁਤ ਵਾਰ ਵਾਹ ਕਰਦੇ ਤੇ। ਹਾਂ, ਬੜੇ ਮੈਂ ਬੜੂਮੇ ਹੁੰਦੇ ਤੇ ਵੇਲਣੇ ਬੂਲਣਿਆਂ ਦੇ।
ਠੀਕ ਹੈ, ਠੀਕ। ਹਾਂ।
ਹਾਂਜੀ।
ਬੇਬੇ, ਤੁਹਾਡਾ ਵੀਡੀਓ ਪਹਿਲਾਂ ਕੀਤਾ, ਬਹੁਤ ਦੁਨੀਆ ਨੇ ਦੇਖਿਆ, ਤੁਹਾਡੇ ਸਾਰੇ ਰਿਸ਼ਤੇਦਾਰਾਂ ਨੇ ਦੱਸਿਆ ਕਿਸੇ ਨੇ?
ਕਿਆ?
ਤੁਹਾਡੀ ਫੋਟੋ ਆਈ ਹੈਂ, ਅਮਰੀਕਾ ਤੱਕ ਪਹੁੰਚੀ ਤੁਹਾਡੀ?
ਹਾਂ। ਹਾਂ, ਅਮਰੀਕਾ ਤੱਕ ਪਹੁੰਚ ਗਈ।
ਪਹੁੰਚ ਗਈ ਨਾ?
ਹਾਂ, ਰਿਸ਼ਤੇਦਾਰ ਵੀ ਤੇ ਰਿਸ਼ਤੇਦਾਰਾਂ ਦੇ ਗਾਹਾਂ ਮੁੰਡੇ ਵੀ ਗਏ ਵੇ ਕੈਨੇਡਾ ਕਨੂਡਾ ਬਹੁਤ।
ਲਓ ਜੀ। ਸਭ ਨੇ ਦੇਖ ਲਿਆ?
ਹਾਂ, ਸਭ ਨੇ ਦੇਖ ਲਿਆ, ਮੈਨੂੰ ਦੱਸ ਗਿਆ।
ਆ ਦੱਸ ਗਏ।
ਹਾਂ, ਆਈਆਂ ਵੀ ਤਾਂ ਮੇਰੇ ਭਤੀਜ ਬਹੂਆਂ ਪਰਸੋਂ ਆਈ ਜੂੰ ਤੇ ਵੀ ਬਾਤ ਗਈਆਂ, ਮੇਰੇ ਭਤੀਜਾ ਭਤੀਜੀ ਦੋ।
ਅੱਛਾ। ਅੱਛਾ।
ਭਰਜਾਈ ਤਾਂ ਬਾਹਰ ਨੂੰ ਗਈ ਵੀ ਹੈ।
ਅੱਛਾ ਅੱਛਾ ਅੱਛਾ।
ਹਮ, ਬਾ ਫਿਰ ਉਹ ਕਦੇ ਉਹ ਹੱਸੀ ਜਾਂਦੇ, ਦੱਸੀ ਜਾਂਦੇ।
ਹਾਂ।
ਹਾਂ, ਸਭ ਨੇ ਦੇਖ ਲਿਆ। ਆਹ ਤਾਂ ਕਹਿ ਦਿੰਦੇ ਬੇਬੇ ਹੈ, ਆਹ ਤਾਂ ਬੇਬੇ ਹੈ।
ਬੇਬੇ ਹੈ।
ਹਾਂ।
ਲਓ ਜੀ, ਬੇਬੇ ਦਾ ਇੱਕ ਵੀਡੀਓ ਸੀ ਪਹਿਲਾਂ ਕੀਤਾ। ਬੇਬੇ ਨਛੱਤਰ ਕੌਰ, ਪਿੰਡ ਸਿੰਬਲ ਝੱਲੀਆਂ, ਰੋਪੜ ਦਾ ਬੜਾ ਪੁਰਾਣਾ ਪਿੰਡ ਤੇ ਨੱਬੇ ਸਾਲ ਤੋਂ ਵੱਧ ਬੇਬੇ ਦੀ ਉਮਰ ਹੈ। ਵੀਡੀਓ ਪਹਿਲਾਂ ਵੀ ਤੁਸੀਂ ਦੇਖ ਸਕਦੇ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗੇ ਅਸੀਂ। ਇਹ ਬਹੁਤ ਕਮਾਲ ਦੀਆਂ ਗੱਲਾਂ ਕਰਦੇ ਜੀ ਬੇਬੇ, ਕਮਾਲ ਦੀਆਂ ਗੱਲਾਂ, ਪੁਰਾਣੇ ਸਮੇਂ ਦੀਆਂ ਗੱਲਾਂ ਕਰਦੇ ਆ। ਵੀਡੀਓ ਅਖੀਰ ਤੱਕ ਦੇਖਿਓ। ਹਾਂ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਨਾਲ ਬਿਠਾ ਕੇ, ਗੱਲਾਂ ਬਾਤਾਂ ਹੋਣਗੀਆਂ। ਹੁਣ ਆਪਾਂ ਗੱਲ ਕਰਨੀ ਹੈ ਜੀ ਵਿਆਹ ਦੀ।
ਹਾਂਜੀ।
ਪੁਰਾਣੇ ਸਮੇਂ 'ਚ ਵਿਆਹ ਕਿੱਦਾਂ ਦੇ ਹੁੰਦੇ ਸੀਗੇ?
ਹਾਂਜੀ, ਤੇ ਨਾ ਜੰਨ ਆਉਣੀ ਸਮੇਂ ਸਮੇਂ ਚਾਰ ਕੁ ਵਜੇ।
ਹਾਂ। ਅੱਛਾ।
ਬਾ ਜੰਨ ਨੂੰ ਜਦ ਕਿਹੜਾ ਇੰਨੇ ਖਾਣੇ ਖੂਣੇ ਨਹੀਂ ਤੇ ਪਖੰਡ ਜੇ।
ਅੱਛਾ।
ਬਾ ਸੰਝਾ ਨੂੰ ਰਾਤ ਨੂੰ ਰੋਟੀ ਦਾਰੂ ਦੂਰੂ ਨਹੀਂ ਹੁੰਦੀ ਜਿੱਕਣ ਹੁਣ ਪੀ ਜਾਂਦੇ ਆ।
ਅੱਛਾ।
ਦਾਰੂ ਨਹੀਂ ਤੀ ਹੁੰਦੀ, ਨਾ ਕੋਈ ਪੀਂਦਾ ਤਾ।
ਅੱਛਾ।
ਬਾ ਜੰਨ ਨੂੰ ਤਾਰਨੇ ਨੂੰ ਧਰਮਸ਼ਾਲਾ ਰੱਖ ਛੱਤੀਆਂ ਹੋਈਆਂ ਹੁੰਦੀਆਂ ਤੀਆਂ ਜਦ ਸਾਂਝੀਆਂ, ਉੱਥੇ ਤਾਰ ਦੇਣੀ, ਪਿੰਡ ਦਾ ਮੰਜੇ ਮੁੰਜੇ ਇਕੱਠੇ ਕਰਕੇ ਦੇ ਦੇਣੇ ਜੰਨ ਨੂੰ।
ਅੱਛਾ। ਹਾਂ। ਹਾਂ।
ਬਸ ਸਵੇਰ ਨੂੰ ਫਿਰ ਚਾਹ ਪਿਲਾ ਦੇਣੀ, ਉੱਥੇ ਡੇਰੇ ਵਿੱਚ ਲੈ ਜਾਣੀ।
ਅੱਛਾ। ਅੱਛਾ।
ਬਾ ਫਿਰ ਰੋਟੀ ਖਿਲਾ ਦੇਣੀ, ਕਿਸੇ ਨੇ ਦਾਰੂ ਨਹੀਂ ਪੀਣੀ, ਕਿਸੇ ਨੇ ਕੁਛ ਨਹੀਂ ਖਾਣਾ।
ਆਹ ਹੈ ਅਸਲੀ ਗੱਲ।
ਹਾਂ, ਫਿਰ ਆਨੰਦ ਹੁੰਦੇ ਤੇ ਗਬਲੇ ਦਿਨ।
ਅੱਛਾ। ਅੱਛਾ।
ਫਿਰ ਜੰਨ ਨੇ ਦੂ ਦਿਨ ਵੀ ਰਹਿਣਾ, ਦੂਏ ਦਿਨ ਸੰਝਾ ਨੂੰ ਕਰਨੀ, ਤੀਏ ਦਿਨ ਵਿਦਾ।
ਅੱਛਾ। ਤੀਏ ਦਿਨ ਸੰਝਾ ਨੂੰ?
ਤੀਏ ਦਿਨ ਸੰਝੇ ਨੂੰ ਕਰਨੀ ਵਿਦਾ, ਜਿਹੜੇ ਜੁਨ ਆਉਣਾ ਜੰਨ ਨੇ।
ਹਾਂ।
ਸਮੀ ਸੰਝੇ ਆਉਂਦੀ ਸੀ, ਸੰਮੀ ਸੰਝੇ ਤੀਏ ਦਿਨ ਬੰਦ ਵਿਦਾ ਕਰਦੇ ਤੇ।
ਹੂੰ।
ਕੋਈ ਦਾਰੂ ਨਹੀਂ ਤੇ ਪੀਂਦਾ।
ਅੱਛਾ।
ਮੇਰਾ ਹੋਇਆ ਤਿੰਨ ਦਿਨ, ਮੇਰੀਆਂ ਭੈਣਾਂ ਦਾ ਹੋਇਆ ਇੱਕ ਇੱਕ ਰਾਤ, ਫਿਰ ਇੱਕ ਇੱਕ ਰਾਤ ਰਿਹਾ।
ਅੱਛਾ, ਫਿਰ ਘਟ ਗਿਆ ਹੌਲੀ ਹੌਲੀ।
ਹਾਂ, ਫਿਰ ਘਟ ਗਏ, ਇੱਕ ਇੱਕ ਰਾਤ ਰਹਿਣਾ ਬਸ।
ਇੱਕ ਇੱਕ ਰਾਤ ਰਹਿਣਾ।
ਹੂੰ।
ਕਮਾਲ ਹੈ, ਕਮਾਲ ਹੈ। ਦਾਰੂ ਦੂਰੂ ਕੋਈ ਨਹੀਂ ਸੀ?
ਨਾ, ਕੋਈ ਦਾਰੂ ਨਹੀਂ ਤੇ।
ਖਾਣ ਪੀਣ ਨੂੰ ਕਿਆ ਬਣਦਾ ਸੀਗਾ?
ਖਾਣ ਪੀਣ ਨੂੰ ਲੱਡੂ ਜਲੇਬੀਆਂ, ਜਿਹੜਾ ਕੋਈ ਗਰੀਬ ਤਾਂ ਉਹ ਤਾਂ ਲੱਡੂ ਜਲੇਬੀਆਂ ਹੀ ਬਣਾਉਂਦਾ ਤਾ।
ਅੱਛਾ ਜੀ।
ਜਿਹੜਾ ਕੋਈ ਸੋਹਣਾ ਘਰ ਤਾ ਉਹ ਬਰਫੀਆਂ ਬੁਰਫੀਆਂ ਬਣਾ ਲੈਂਦੇ ਤੇ।
ਹਾਂਜੀ। ਅੱਛਾ ਅੱਛਾ।
ਹਾਂ ਜੀ, ਐਂ ਤਾਂ ਹੁਣ ਦੁਨੀਆ ਕਿਹੜਾ ਇੱਕ ਜਿਹੀ ਹੈ। ਹਾਂ, ਗਰੀਬ ਅਮੀਰ ਵੀ ਪਿੱਛੇ ਆ ਹੁਣ ਵੀ।
ਹਾਂ, ਵਿੱਚ ਹੀ ਆ।
ਹਾਂਜੀ, ਐਕਣ ਦੇ ਆ ਜੀ, ਕਿਸੇ ਨੇ ਕਿੱਕਣੇ ਵਿਆਹ ਕਰ ਦੇਣੇ, ਕਿੱਕਣੇ ਕਿਹਾ ਜਿਹਾ ਕਰ ਦੇਣਾ।
ਵਿਆਹ ਪਹਿਲਾਂ ਵਧੀਆ ਹੁੰਦੇ ਸੀ ਕਿ ਹੁਣ ਵਧੀਆ ਹੁੰਦੇ ਆ?
ਲਓ ਹੁਣ ਤਾਂ ਘੜੀ ਦੀ ਘੜੀ ਦਾਰੂਆਂ ਪੀ ਕੇ ਰੱਜ ਕੇ ਕਿਆ ਕੁਛ ਨਹੀਂ ਹੁਣ ਤਾਂ।
ਹੁਣ ਕੁਛ ਨਹੀਂ ਹੈ।
ਆਪੇ ਦਾਰੂ ਹੀ ਪੀ ਜਾਣੀ ਆ ਹੁਣ ਤਾਂ।
ਆਹ ਦੇਖੋ ਜੀ ਸੁਨੇਹਾ ਬੇਬੇ ਦਾ ਵੀ ਹੁਣ ਦੇ ਵਿਆਹਾਂ 'ਚ ਦਾਰੂਆਂ ਹੀ ਪੀ ਜਾਂਦੇ ਜੀ ਅਸੀਂ।
ਹਾਂ ਹਾਂ ਹਾਂ।
ਪੰਜਾਬੀਆਂ ਦਾ ਬਦਲ ਗਿਆ ਕੰਮ, ਖਰਾਬ ਹੋ ਗਿਆ ਹੈ ਪੁਰਾਣੇ ਵਿਆਹਾਂ 'ਚ।
ਪਹਿਲਾਂ ਬਾਰਾਂ ਵਜੇ ਤਾਂ ਜੰਨ ਆਉਂਦੀ ਹੈ, ਦੇਖੀ ਜਾਂਦੇ ਵੀ ਆਉਂਦੀ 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 ਹੈ, ਵੀ ਤਿਆਰ ਹੋ ਕੇ।
ਅੱਛਾ। ਹਾਂ।
ਫਿਰ ਫਟਾਫਟ ਫਟਾਫਟ ਫਿਰ ਵਿਦਾ ਕਰਨੇ ਦਾ ਪੈ ਜਾਂਦਾ ਛੇਤੀ ਛੇਤੀ।
ਹਾਂ।
ਅੱਧੇ ਤਾਂ ਦਾਰੂ ਪੀ ਕੇ ਖਾ ਲੈਂਦੇ, ਅੱਧੇ ਪਏ ਰਹਿੰਦੇ ਡੇਰੇ ਮੇ।
ਹਾਂ, ਪਹਿਲਾਂ ਖਾਣ ਪੀਣ ਵਿਆਹਾਂ ਤੇ ਚ ਸਬਜ਼ੀਆਂ ਸੁਬਜ਼ੀਆਂ ਕਿਆ ਬਣਾਉਂਦੇ ਸੀਗੇ?
ਹਾਂਜੀ, ਸਬਜ਼ੀਆਂ ਤਾਂ ਇਹ ਜਿਹੜੀਆਂ ਹੁੰਦੀਆਂ ਐ ਆਪਣੀਆਂ, ਇਹ ਸਬਜ਼ੀਆਂ ਤਾਂ ਸੋਹਣੀਆਂ ਬਣਾਉਂਦੇ ਤੇ।
ਹਾਂ। ਅੱਛਾ।
ਹੂੰ।
ਪਰ ਅੱਜ ਕੱਲ੍ਹ ਤਾਂ ਬਹੁਤ ਕੁਝ ਬਣਾਉਣ ਲੱਗ ਗਏ ਨਾ, ਬੜਾ ਖਰਚਾ ਕਰਨ ਲੱਗ ਗਏ।
ਹਾਂ ਹਾਂ, ਬਹੁਤ ਪੈਲਸਾਂ ਮਾ ਗਿਣਤੀ ਹੈ ਕੁਛ ਉਸ ਵੀ ਗਿਣ ਵੀ ਨਹੀਂ ਹੁੰਦੀ ਵੀ ਕਿੰਨੀ ਪਈ ਹੈ, ਪੈਲਸਾਂ ਮਾ ਇੰਨੀ ਹੁੰਦੀ ਹੈ।
ਹਾਂ। ਪੈਲਸਾਂ 'ਚ ਗਏ ਕੋਈ ਵਿਆਹ ਅਟੈਂਡ ਕੀਤਾ ਹੁਣ?
ਹਾਂਜੀ।
ਕਿਸੇ ਵਿਆਹ 'ਚ ਗਏ ਪੈਲਸੇ 'ਚ?
ਹਾਂ, ਤਾਂ ਤਾਂ ਕਈ ਦੇਖੇ ਵਿਆਹ ਪੈਲਸਾਂ ਮਾ ਰਿਸ਼ਤੇਦਾਰਾਂ ਦੇ, ਰਿਸ਼ਤੇਦਾਰੀ ਖਾਸੀ ਹੈ।
ਹਾਂ। ਤੁਸੀਂ ਪਹਿਲਾਂ ਵੀ ਦੇਖੇ ਵਿਆਹ ਤੇ ਪੈਲਸਾਂ 'ਚ ਵੀ ਦੇਖੇ ਵਿਆਹ।
ਪੈਲਸ ਮਾ ਵੀ ਦੇਖੇ ਵੇ, ਪਹਿਲਾਂ ਵੀ ਦੇਖੇ ਵੇ ਹੈ।
ਪਹਿ
ਹਾਂ, ਹੁਣ ਕਿ ਆਪਾਂ ਦੁਨੀਆ ਬਦਲੀ ਵੀ ਹੈ।
ਤੁਹਾਨੂੰ ਆਪਣਾ ਵਿਆਹ ਯਾਦ ਹੈ?
ਹਾਂ, ਵਿਆਹ ਤਾਂ ਯਾਦ ਹੈ।
ਅੱਛਾ, ਯਾਦ ਹੈ ਪੂਰਾ।
ਹਾਂ।
ਕਰੀਏ ਵਿਆਹ ਦੀਆਂ ਗੱਲਾਂ ਫਿਰ।
ਨਾ ਬਸ।
ਅੱਛਾ ਅੱਛਾ, ਥੋੜ੍ਹੀਆਂ ਗੱਲਾਂ ਕਰਾਂਗੇ। ਕਿੰਨੇ ਦਿਨ ਜੰਜ ਜੰਜ ਕਿੰਨੇ ਦਿਨ ਰਹੀ ਤੁਹਾਡੇ ਵਿਆਹ 'ਚ?
ਹੂੰ। ਜਨ ਤੀਏ ਦਿਨ।
ਹਾਂ। ਤੁਹਾਡੇ ਵਿਆਹ 'ਚ ਵੀ?
ਹਾਂ।
ਅੱਛਾ।
ਜਦ ਗੱਡੀਆਂ ਵੀ ਨਹੀਂ ਤੀਆਂ।
ਅੱਛਾ।
ਗੱਡੀਆਂ ਗੁੱਡੀਆਂ ਨੇ ਇੰਨੀ ਨਹੀਂ ਤੀ, ਪਰ ਮੇਰੇ ਵਿਆਹ ਨੂੰ ਗੱਡੀਆਂ ਆਈਆਂ ਤੀਆਂ।
ਹਾਂ। ਕਾਰਾਂ?
ਹਾਂ, ਕਾਰਾਂ, ਹਾਂ, ਜਦ ਆਏ ਜਦ ਤਾਂ ਰਾਤ ਆਏ ਕਰਦੇ ਤੇ ਬਲਦਾਂ ਵਾਲੇ।
ਨਹੀਂ, ਕਾਰ ਨਹੀਂ ਆਈ ਹੋਣੀ। ਰੱਥ, ਹਾਂ, ਉਹ ਗੱਡੀ ਹੈ।
ਹਾਂ, ਮੇਰੇ ਵਿਆਹ ਨੂੰ ਤਾਂ ਗੱਡੀਆਂ ਆਈਆਂ ਤੀਆਂ।
ਅੱਛਾ।
ਹਾਂ।
ਠੀਕ ਹੈ, ਠੀਕ ਹੈ। ਤਿੰਨ ਦਿਨ ਰਹੀ ਜੰਜ ਫਿਰ, ਹੈਂ?
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹਲਵਾਈ ਕੌਣ ਲਾਇਆ ਸੀ?
ਹੁਣ ਕੁੱਥ ਨਾ ਨਾ ਨਾ, ਕਿੱਥੇ ਯਾਦ, ਮਰ ਮੁਰ ਗਏ ਵਿਚਾਰੇ।
ਨਾਂ ਯਾਦ ਹੈ? ਨੌ ਨੌ ਕੁਝ ਤਾਂ ਯਾਦ ਹੋਣਾ।
ਹਾਂ, ਉੱਥੇ ਦੇ ਹੀ ਹੁੰਦੇ ਤੇ ਹਿਰਦਾਪੁਰ ਦੇ ਬਾਹਮਣ ਹੁੰਦੇ ਤੇ ਹਲਵਾਈ।
ਅੱਛਾ। ਅੱਛਾ, ਯਾਦ ਆ ਗਿਆ ਨਾ ਫਿਰ।
ਹਾਂ ਹਾਂ, ਉਹੀ ਹਲਵਾਈ ਲੱਗ- ਲੱਗੇ ਵੇ ਹੁੰਦੇ ਤੇ।
ਹਿ ਹਿਰਦਾਪੁਰ ਤੋਂ?
ਸਾਡੇ ਹਰੀਪੁਰ ਦੇ ਘਿਊਰ ਘਿਊਰ ਬਣਾਉਂਦੇ ਹੁੰਦੇ ਤੇ ਜ਼ਿਆਦਾ ਮਠਿਆਈਆਂ।
ਅੱਛਾ।
ਹਾਂ, ਉਹ ਹੁਣ ਵੀ ਬਣਾਉਂਦੇ ਆ।
ਵਾਹ। ਹੁਣ ਵੀ ਬਣਾਉਂਦੇ ਆ?
ਹੂੰ।
ਅੱਛਾ।
ਕੁਛ ਮਰ ਗਏ, ਕੁਛ ਆਏਂਗੇ।
ਅੱਛਾ।
ਹੂੰ।
ਤੇ ਗਾਉਣ ਪਾਣੀ ਕਿੱਦਾਂ, ਬੁੜੀਆਂ ਕੁੜੀਆਂ ਜਨਾਨੀਆਂ ਗਾਉਣ ਪਾ ਗਾਉਣ ਪਾਣੀ ਗ- ਗਾਉਂਦੀਆਂ ਸੀਗੀਆਂ, ਢੋਲਕੀ ਢਾਲਕੀ ਵੱਜਦੀ ਸੀ?
ਹੈਂ?
ਹੈਂ?
ਹਾਂ।
ਗੀਤ ਗੀਤ।
ਗੀਤ ਵੀ ਗੀਤ ਬਥੇਰੇ ਗਾਉਂਦੀ ਤੇ ਜ਼ਿਆਦਾ, ਗਿੱਧੇ ਬਥੇਰੇ ਪਾਉਂਦੇ ਤੇ ਮੁੰਡੇ ਦੇ ਵਿਆਹਾਂ ਨੂੰ।
ਅੱਛਾ। ਅੱਛਾ।
ਹਾਂ।
ਕੋਈ ਯਾਦ ਹੈ ਗੀਤ?
ਲਾ ਹਾਂ, ਹੁਣ ਨੀ ਯਾਦ।
ਅੱਛਾ, ਇੱਕ ਅੱਧਾ ਸੁਣਾ ਦਿਓ।
ਨਾ ਨਾ।
ਕੋਈ ਤਾਂ ਯਾਦ ਹੋਣਾ।
ਨਹੀਂ, ਹੁਣ ਨੀ ਯਾਦ।
ਗਿੱਧੇ ਗੁੱਧੇ ਚੱਲਦੇ ਸੀਗੇ?
ਹੂੰ।
ਗਿੱਧੇ।
ਹੂੰ, ਗਿੱਧੇ ਬਥੇਰੇ ਚੱਲਦੇ ਤੇ ਨੱਚਦੀਆਂ ਤੇ ਕੁੜੀਆਂ ਟੱਪਦੀਆਂ ਤੇ।
ਅੱਛਾ। ਜਦ ਗਾਉਣ ਹੁੰਦੇ ਸੀ ਫਿਰ ਖਾਣ ਨੂੰ ਕਿਆ ਦਿੰਦੇ ਸੀ?
ਹੈਂ?
ਜਦ ਗਾਉਣ ਆਉਂਦੀਆਂ ਸੀਗੀਆਂ ਕੁੜੀਆਂ ਤਾਂ ਉਹਨਾਂ ਨੂੰ ਖਾਣ ਨੂੰ ਕਿਆ ਦਿੰਦੇ ਸੀ?
ਹਾਂ।
ਸ਼ੱਕਰ ਦਿੰਦੇ ਸੀ, ਪਤਾਸੇ ਦਿੰਦੇ ਸੀ, ਕਿਆ ਦਿੰਦੇ ਸੀ?
ਖਾਣ ਨੂੰ ਤਾਂ ਮਠਿਆਈਆਂ ਹੀ ਲੱਡੂ ਲੁੱਡੂ ਦੇ ਦਿੰਦੇ ਤੇ।
ਅੱਛਾ।
ਹਾਂ, ਜਿਹੜੀ ਜਦ ਲੱਡੂ ਜ਼ਿਆਦਾ ਬਣਦੇ ਤੇ ਜਲੇਬੀਆਂ ਘੱਟ ਬਣਦੀਆਂ ਤੀਆਂ।
ਅੱਛਾ।
ਹਾਂ, ਲੱਡੂ ਬਹੁਤ ਬਣਾਉਂਦੇ ਤੇ ਜਦ ਜਲੇਬੀਆਂ ਘੱਟ ਬਣਾਏ ਕਰਦੇ ਤੇ।
ਅੱਛਾ, ਜਲੇਬੀ।
ਹੁਣ ਲੱਡੂ ਘੱਟ ਬਣਾਉਂਦੇ, ਜਲੇਬੀਆਂ ਜ਼ਿਆਦਾ ਹੁੰਦੀਆਂ।
ਅੱਛਾ ਅੱਛਾ। ਹਾਂ।
ਹਾਂ, ਜਦ ਲੱਡੂ ਜ਼ਿਆਦਾ ਹੁੰਦੇ ਤੇ ਜਲੇਬੀਆਂ ਘੱਟ ਹੁੰਦੀਆਂ ਤੀਆਂ ਸਾਡੇ ਵਕਤਾਂ ਮਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ।
ਹੋਰ ਕੋਈ?
ਬਸ ਹੁਣ ਹੋਰ ਕਿਆ ਕਿਆ ਸੁਣਾਵਾਂ।
ਹੈਂ, ਸੁਣਾ ਦਿਓ ਫਿਰ ਕੁਛ।
ਰੋਟੀਆਂ ਰੂਟੀਆਂ ਹੀ ਲੈ ਜਾਂਦੀਆਂ ਇੱਧਰ ਸਾਡੇ ਨਹਿਰ ਤੇ ਪਾਰ ਆ, ਖੇਤ ਦਾ ਦੋ ਨਹਿਰਾਂ ਟੱਪ ਕੇ ਉੱਥੇ ਰੋਟੀ ਲੈ ਕੇ ਜਾਣੀ, ਫਿਰ ਡੰਗਰ ਸਾਂਭਣੇ, ਰੋਟੀ ਲੈ ਜਾਣੀ।
ਅੱਛਾ, ਹਾਂ,
ਚਾਰ ਗੇੜੇ ਮੇਰੇ ਪਾਰ ਨਹਿਰ ਤੇ, ਇਕੱਲੀ ਨੇ ਕੰਮ ਕਰ ਕੇ ਰੋਟੀ ਵੀ ਪਕਾਉਣੀ, ਘਰਾਂ ਸਭ ਕੁਛ ਕਰਕੇ ਚਾਰ ਗੇੜੇ ਚਾਰ।
ਚਾਰ ਗੇੜੇ ਜਾਣਾ।
ਪਹਿਲਾਂ ਜਦ ਮਿਹਨਤੀ ਲਾਉਣੇ, ਪਹਿਲਾਂ ਹਾਜ਼ਰੀ, ਫਿਰ ਦਸ ਵਜੇ ਦੀ ਚਾਹ, ਫਿਰ ਦੁਪਹਿਰੇ ਦੀ ਰੋਟੀ, ਫਿਰ ਤੀਏ ਪਹਿਰ ਦੀ ਚਾਹ, ਚਾਰ ਗੇੜੇ।
ਅੱਛਾ, ਹਾਂ ਹਾਂ,
ਆਹ ਨਹਿਰ ਨੂੰ ਦੇਖ ਲਓ, ਉਹ ਪੁਲ ਨੂੰ ਟੱਪਣਾ, ਉਹ ਉੱਥੇ ਪੁਲ ਹੈ, ਐਡੇ ਪਾਰ ਹੈ ਸਾਡੇ ਖੇਤ ਜ਼ਮੀਨ।
ਕਮਾਲ ਹੈ। ਉੱਥੇ ਜਾਂਦੇ ਸੀ।
ਹੂੰ, ਇੱਧਰ ਪੜੀ ਹੈ,
ਹਾਂ,
ਅਸੀਂ ਨਹੀਂ ਮੁੱਕਦੇ ਹੁੰਦੇ ਜੀ ਘਰ ਦੇ।
ਕੰਮ ਨਹੀਂ ਮੁੱਕਦੇ।
ਹਾਂ, ਕਿਆ ਕਰਨਾ,
ਠੀਕ ਹੈ, ਠੀਕ ਹੈ, ਠੀਕ ਹੈ।
ਰਿਸ਼ਤੇਦਾਰ ਬਥੇਰੇ ਆ, ਰਿਸ਼ਤੇਦਾਰਾਂ ਦਾ ਅੰਤ ਨਹੀਂ।
ਹਾਂ, ਕੋਈ ਗੱਲ ਯਾਦ ਆਉਂਦੀ ਪੁਰਾਣੀ ਤੁਹਾਨੂੰ?
ਹੂੰ ਹੂੰ ਇਹ ਕਿਆ ਕਰ, ਕਿਆ ਕਹਿਣੀ ਤੇ ਕਿਆ ਕਹੀਂ,
ਹਾਂ
ਖਬਰ ਨੀ ਮੈਨੂੰ ਕਿਆ ਕਹੇ। ਇਹ ਭੁੱਲ ਗਈਆਂ ਹੁਣ ਤੁਸੀਂ, ਆਉਂਦੀਆਂ ਨਹੀਂ, ਕਹਿੰਦੀਆਂ ਤੇ ਮੈਨੂੰ ਸਾਨੂੰ ਬੁਲਾਇਆ ਨਹੀਂ।
ਹਾਂ,
ਇਹ ਕਰ ਮਨਜੀਤ, ਕਹਿੰਦੀਆਂ ਅਸੀਂ ਤੈਨੂੰ ਐਂ ਦੱਸਣਾ ਤਾਂ ਐਂ ਦੱਸਣਾ ਤਾਂ ਆਉਂਦੀ।
ਪੁੱਛੋ ਫਿਰ, ਬੁਲਾਓ ਬੁਲਾਓ, ਆਵਾਜ਼ ਮਾਰੋ।
ਉਹਨੂੰ ਸੁੱਖੇ ਦੀ ਮੰਮੀ ਨੂੰ ਬੁਲਾ।
ਕਿਹਾ ਤਾਂ ਮੁੰਡਾ ਗਿਆ ਤਾਂ ਥਾ, ਇਹ ਦੱਸਣਾ ਕੁਛ ਦੱਸ ਦੋ ਹੁਣ, ਤੁਹਾਨੂੰ ਸ਼ਰਮ ਆ ਗਈ
ਕਿਆ ਕਹਿੰਦੀ ਸੀ?
ਹੈ? ਕੁਛ ਕਰਨੀ ਕਿਆ ਕਹਿਣੀ ਤੇ ਕਿਆ ਕਹੀਂ।
ਹੈਂ?
ਹਾਂ, ਆਦੇ ਤੇ ਇੱਕ ਦਿਨ ਕਹਿੰਦੀ ਘੱਗਰਾ ਐਂ ਦੱਸੀ ਵੀ ਮੈਂ ਘੱਗਰਾ ਪਾ ਕੇ ਰੋਟੀ ਲੈ ਜਾਂਦੀ ਸੀ, ਮੈਂ ਜਾਂ ਤਾਂ ਸਵੇ ਪਾਉਂਦੀ ਸੀ ਘੱਗਰੇ।
ਅੱਛਾ,
ਹਾਂ, ਆਏ ਹੁਣ ਤਾਂ ਆਮ ਪਾਈ ਫਿਰੀ ਜਾਂਦੀਆਂ।
ਹਾਂ, ਅੱਛਾ ਅੱਛਾ,
ਹਾਂ, ਹੁਣ ਸਭ ਨਹੀਂ ਪਾਈ ਫਿਰੀ ਜਾਂਦੀਆਂ ਕੁੜੀਆਂ ਜਿਹੀਆਂ ਵੀ ਘੱਗਰੀਆਂ ਜਿਹੀਆਂ ਪਾਈ ਫਿਰੀ ਜਾਂਦੀਆਂ।
ਹਾਂ ਹਾਂ,
ਜਦ ਤਾਂ ਜਾ ਬਾਹਰ ਅੰਦਰ ਜਾਣਾ ਸੂਫ ਦੇ ਘੱਗਰੇ ਹੁੰਦੇ ਤੇ ਜਦ ਰੋਟੀ ਲੈ ਕੇ ਜਾਣਾ ਤਾਂ ਘੱਗਰੇ ਪਾ ਕੇ ਜਾਣਾ।
ਅੱਛਾ ਅੱਛਾ
ਹੈ ਤਾਂ ਪਿੰਡ ਵਿੱਚ ਜਾਣਾ ਕਿਸੇ ਦੇ ਤਾਂ ਘੱਗਰਾ ਪਾ ਕੇ ਜਾਣਾ, ਜਾਂ ਰਵਾਜ ਏਕਣ ਤੇ ਘੱਗਰੇ ਤੇ ਬਿਨਾਂ ਤੇ ਨਿਕਲਦੀਆਂ।
ਅੱਛਾ,
ਹਾਂ, ਸੂਫ ਦੇ ਘੱਗਰੇ ਹੁੰਦੇ ਤੇ।
ਵਾਹ, ਕਮਾਲ ਹੈ ਫਿਰ ਤਾਂ।
ਮੈਂ ਬਹੁਤ ਰੋਟੀਆਂ ਢੋਈਆਂ ਨਹਿਰ ਤੇ ਪਾਰ।
ਅੱਛਾ,
ਹਾਂ, ਇਹਨਾਂ ਦਾ ਅੱਜ ਇਹਨਾਂ ਦਾ ਖੇਤ ਹੈ ਸਰਜੀਤੇ ਇਹਨਾਂ ਦਾ ਸਾਡੇ ਲਾਗ, ਉਹ ਇਸ ਇਹਨਾਂ ਦਾ ਬਾਬਾ ਲੈ ਲੈਂਦਾ, ਉਹ ਸੂਆ ਲੈ ਲੈਂਦੇ ਤੇ ਸੂਏ ਵਿੱਚ ਬੀਜਣੇ, ਮੋਠ ਬੀਜਣੀ, ਚਰੀ ਮੂੰਗਫਲੀ।
ਠੀਕ ਹੈ, ਠੀਕ।
ਮੈਂ ਰੋਟੀ ਲੈ ਕੇ ਜਾਣਾ, ਐ ਡੱਡੀ ਕਸੁੰਬੜੀ ਖੜੀ ਹੋਣੀ, ਘੱਗਰਾ ਪਾ ਕੇ ਉੱਥੇ ਚਾਰ ਚਾਰ ਗੇੜੇ।
ਅੱਛਾ
ਫਿਰ ਹੁਣ ਕੋਈ ਪਾਣੀ ਵੀ ਨਹੀਂ ਦੇ ਸਕਦੀ, ਖੇਤ ਮੰਨ ਲਈ ਜਬ ਫਿਰ ਇੱਥੇ ਚਾਰ ਚਾਰ ਗੇੜੇ।
ਅੱਛਾ ਅੱਛਾ
ਹਾਂ, ਹੁਣ ਕੋਈ ਖੇਤ ਮਾ ਕੰਮ ਮਸ਼ੀਨਰੀ ਹੋਈ ਵੀ ਬਹੁਤ,
ਅੱਛਾ,
ਆਪਣੀ ਛਾਲ ਮਾਰੀ ਮਸ਼ੀਨਰੀ ਪਰ ਚੜ੍ਹ ਕੇ ਚਲੇ ਗਏ। ਜਦ ਤਾਂ ਸਾਈਕਲ ਵੀ ਨਹੀਂ ਤੇ।
ਹਾਂ,
ਹਾਂ,
ਗੋਡੇ ਤਾਂ ਹੀ।
ਸਾਰਾ ਸਾਮ ਲਾਠ ਤੀ ਉੱਥੇ ਪੜੀ ਸਾਂਝੀ ਇਹਨਾਂ ਦੀ ਸੈਣੀਆਂ ਗੱਲ, ਉੱਥੇ ਤੇ ਦਰਖਤ ਇਹ ਉਹ ਕਹਿੰਦੇ ਪੱਟਣੀ ਅਸੀਂ ਇੱਥੇ ਤੇ ਚਲੇ ਜਾਣਾ ਇਹਨਾਂ ਨੇ।
ਹਾਂ।
ਮੈਂ ਤਿੰਨ ਵਜੇ ਉੱਠ ਕੇ ਰਾਤ ਨੂੰ ਤੜਕੇ ਨੂੰ ਸਬਜ਼ੀ ਬਣਾਉਣੀ, ਕੀ ਕਿਹੜੀ ਮਸ਼ੀਨਰੀ ਤੀ, ਤੜਕੇ ਨੂੰ ਤਿੰਨ ਵਜੇ ਰੋਟੀ ਲੈ ਕੇ ਜਾਣਾ, ਮੈਂ ਤੜਕੇ ਨੂੰ ਸਬਜ਼ੀ ਬਣਾ ਕੇ ਰੋਟੀ ਪਕਾ ਕੇ ਦੇਣੀ। ਫਿਰ ਤੁਰਨ ਤੁਰ ਕੇ ਜਾਣਾ, ਤੁਰ ਕੇ ਆਉਣਾ, ਕਿੱਥੇ ਪੜੀ ਫਿਰ ਦੱਸ। ਥੋੜ੍ਹੀਆਂ ਰੋਟੀਆਂ ਢੋਈਆਂ, ਹੁਣ ਕਿੰਨੇ ਕੁ ਗੱਲਾਂ ਯਾਦ ਕਰੀ ਜਾਵੇ।
<laughs>
ਹਾਂ ਜੀ, ਵਿਆਹ ਬਥੇਰੇ ਦੇਖੇ।
ਕਮਾਲ ਹੈ, ਕਮਾਲ। ਵਿਆਹ ਦੇਖੇ?
ਹੋਰ ਜੀ।
ਕੋਈ ਖਾਸ ਵਿਆਹ ਯਾਦ ਹੈ?
ਬਸ ਇੱਕਣੇ ਕਿਸੇ ਦੀ ਰਾਤ ਰਾ ਜਨ ਰਹਿ ਗਈ। ਫਿਰ ਸਾਡੇ ਜਦ ਮੇਰੇ ਵਕਤ ਮੈਂ ਤਿੰਨ ਤਿੰਨ ਦਿਨ ਰਹਿੰਦੇ ਤੇ ਫਿਰ ਰਾਤ ਲੱਗ ਹੀ ਰਹਿਣਾ।
ਹਾਂ।
ਹਾਂਜੀ, ਕਿਆ ਕਰਨਾ ਹੁਣ।
ਅੱਛਾ, ਘੱਗਰੀਆਂ ਪਾਉਂਦੀਆਂ ਸੀ ਜਨਾਨੀਆਂ, ਹੈਂ?
ਹਾਂ, ਘੱਗਰੇ ਪਾਉਂਦੇ ਤੇ ਸਭ।
ਘੱਗਰੇ ਸੂਫ ਦੇ ਹੁੰਦੇ ਸੀ।
ਉਹਨਾਂ ਟਾਈਮਾਂ 'ਚ ਰਿਵਾਜ ਸੀ ਜੀ, ਸਪੈਸ਼ਲ ਘੱਗਰੇ ਹੁੰਦੇ ਸੀ ਜੀ।
ਮੈਂ ਇਹਨੇ ਵੀ ਦੇਖੇ ਹੋਣੇ ਆ।
ਹਾਂ।
ਹਾਂ, ਦੇਖੇ ਹੋਣੇ ਘੱਗਰੇ।
ਕਿਸੇ ਕਿਸੇ ਘਰ ਦੇ ਵਿੱਚ ਅੱਜ ਵੀ ਘੱਗਰਾ ਹੈਗਾ ਮੌਜੂਦ।
ਅੱਛਾ।
ਦੋ ਡਿੰਗਾਂ ਤਿੰਨ ਤੁਰਦੀ ਘੱਗਰੇ ਬਿਨਾਂ ਤਾਂ।
ਕਿਸੇ ਕਿਸੇ ਘਰ ਵਿੱਚ ਅੱਜ ਵੀ ਸਾਂਭ ਕੇ ਰੱਖੇ ਪਏ ਆ ਘੱਗਰੇ,
ਨਹੀਂ, ਹੁਣ ਤਾਂ ਬੁੜੀਆਂ ਕੋਲ ਤਾਂ ਹੁਣ ਕਿਸੇ ਕੋਲ ਵੀ ਨਹੀਂ।
ਹਾਂ।
ਹੂੰ
ਪਰ ਪੁਰਾਣੀਆਂ ਬੁੜੀਆਂ ਨਹੀਂ ਪਾਏ, ਅੱਜ ਕੱਲ੍ਹ ਦੀਆਂ ਜਨਾਨੀਆਂ ਨਹੀਂ ਪਾਉਂਦੀਆਂ।
ਹਾਂ।
ਅੱਜ ਕੱਲ੍ਹ ਦੇ ਪਹਿਰਾਵੇ ਹੋਰ ਹੋ ਗਏ, ਬਦਲ ਗਏ ਜੀ, ਬਦਲ ਗਏ।
ਉਹ ਬਦਲ ਗਿਆ, ਬਦਲ।
ਅੱਜ ਕੱਲ੍ਹ ਤਾਂ ਕੁੜੀਆਂ ਜਿਹੜੇ ਕੱਪੜੇ ਪਾਉਂਦੀਆਂ, ਵੈਸੇ ਉਹਨਾਂ ਨੂੰ ਲੱਗਦੇ ਚੰਗੇ ਆ, ਵੈਸੇ ਦੇਖਣ ਵਾਲਿਆਂ ਨੂੰ ਮਾੜੇ ਲੱਗਦੇ ਆ।
ਹੂੰ
ਹਾਂ, ਅੱਛਾ, ਉਹਨਾਂ ਨੂੰ ਦੇਖਣ ਵਾਲਿਆਂ ਨੂੰ ਮਾੜੇ ਲੱਗਦੇ।
ਦੇਖਣ ਵਾਲਿਆਂ ਨੂੰ ਮਾੜੇ ਲੱਗਦੇ ਆ, ਚੰਗੇ ਨਹੀਂ ਲੱਗਦੇ ਹੈਗੇ ਜੇ। ਹਾਂਜੀ,
ਹਾਂ।
ਜਦ ਤਾਂ ਸਭ ਪਾਉਂਦੇ ਤੇ ਬਈ ਘੱਗਰੇ ਨਾ, ਜਿੱਥੇ ਨੂੰ ਜਾਣਾ ਘੱਗਰਾ ਪਾ ਕੇ ਜਾਣਾ।
ਠੀਕ। ਵਾਹ ਜੀ ਵਾਹ।
ਹਾਂ, ਬਸ ਦੱਸ।
ਠੀਕ ਹੈ, ਠੀਕ ਹੈ, ਠੀਕ ਹੈ। ਸਕੂਲ ਨਹੀਂ ਗਏ ਫਿਰ ਤੁਸੀਂ?
ਹੈਂ?
ਪੜ੍ਹੇ ਨਹੀਂ ਤੁਸੀਂ?
ਪੜ੍ਹਨੇ ਤਾਂ ਸਕੂਲ ਨਹੀਂ ਤੇ।
ਹੈਂ?
ਨਾ ਨਾ, ਇੱਕ ਰੋਪੜ ਤਾ ਜਾਂ ਮੀਆਂਪੁਰ ਤਾ, ਬਸ ਹੋਰ ਕਿਤੇ ਸਕੂਲ ਨਹੀਂ ਤੇ।
ਅੱਛਾ। ਤੇ ਗਈਆਂ ਗਏ ਕਿਉਂ ਨਹੀਂ ਤੁਸੀਂ? ਚੱਲ ਜਾਣਾ ਸੀਗਾ।
ਜਾਣਾ ਕਿੱਥੇ ਨੂੰ ਤਾਂ, ਕੋਈ ਮਸ਼ੀਨਰੀ ਨਹੀਂ ਤੇ ਮੀਆਂਪੁਰ ਕਿੱਥੇ ਨੂੰ ਤੁਰਨਾ ਤਾਂ ਨਿਆਣਿਆਂ ਨੇ।
ਅੱਛਾ, ਨਹੀਂ ਕੋਈ ਛੱਡ ਆਂਦਾ ਤੁਹਾਨੂੰ?
ਨਾ, ਭਾਈ ਮੇਰੇ ਨਿਆਣੇ ਤੇ ਬਾਪ ਹੈ ਹੀ ਨਹੀਂ ਤਾਂ,
ਦਸ ਬਾਰਾਂ ਕਿਲੋਮੀਟਰ।
ਅੱਛਾ।
ਬਾਪ ਪਹਿਲਾਂ ਮਰ ਗਿਆ ਤਾ।
ਅੱਛਾ ਅੱਛਾ।
ਹਾਂ, ਫਿਰ ਛੱਡਣਾ ਕਿਹਨੇ ਤਾ।